ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਅੱਜ ਭਾਰਤ ਦੀ ਜਿਹੜਾ ਅਸੀਂ ਕਹਿੰਦੇ ਹਾਂ ਕਿ ਤੀਜੀ ਅਰਥ ਵਿਵਸਥਾ ਬਣਨ ਜਾ ਰਿਹਾ ਹੈ, ਜਿਹੜਾ ਇਹ ਦਾਅਵੇ ਕੀਤੇ ਜਾ ਰਹੇ ਨੇ ਝੋਲੀ ਚੁੱਕ ਮੀਡੀਆ ਦੇ ਵਿੱਚ ਕਿ ਜੀ ਵਿਸ਼ਵ ਗੁਰੂ ਹੈ ਮੋਦੀ, ਉਸੇ ਵਿਸ਼ਵ ਗੁਰੂ ਦੇ ਮਿੱਤਰ ਨੇ ਟਰੰਪ ਨੇ, ਜਿਹੜਾ ਦਾਅਵਾ ਕਰਦੇ ਨੇ ਮੋਦੀ ਸਾਹਿਬ, ਵਾਰ-ਵਾਰ ਕਹਿੰਦੇ ਨੇ ਕਿ ਮੇਰਾ ਮਿੱਤਰ ਹੈ, ਮੈਂ ਉਹਨੂੰ ਵਧਾਈ ਦਿੱਤੀ, ਆਪ ਲਿਖਦੇ ਨੇ ਕਿ ਉਹ ਦੁਬਾਰਾ ਰਾਸ਼ਟਰਪਤੀ ਬਣਿਆ। ਪਿਛਲੀ ਵਾਰ ਤਾਂ ਉਹਨਾਂ ਨੇ ਇਹ ਵੀ ਕਿਹਾ ਸੀ ਉੱਥੇ ਜਾ ਕੇ ਅਬ ਕੀ ਬਾਰ ਟਰੰਪ ਸਰਕਾਰ। ਉਹੀ ਟਰੰਪ ਸਰਕਾਰ ਨੇ ਜਿਵੇਂ ਭਾਰਤ ਦੀ ਬੇਇੱਜ਼ਤੀ ਕੀਤੀ ਹੈ, ਬਹੁਤ ਹੀ ਸ਼ਰਮਨਾਕ ਤਰੀਕੇ ਨਾਲ ਜਿਹੜੇ ਭਾਰਤੀ ਭੇਜੇ ਨੇ ਉਹ ਅੱਜ ਪਹੁੰਚੇ ਨੇ ਇੱਕ ਸੌ ਚਾਰ ਇੰਡੀਅਨ ਇਲੀਗਲ ਇਮੀਗ੍ਰੈਂਟਸ ਜਿਹੜੇ ਗਏ ਸੀ, ਅਵੈਧ ਪ੍ਰਵਾਸੀ, ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਹਵਾਈ ਅੱਡਾ ਜਿਹੜਾ ਰਾਜਾ ਸੰਸੀ ਅੰਮ੍ਰਿਤਸਰ ਦਾ, ਉੱਥੇ ਭੇਜੇ ਨੇ। ਸ਼ਰਮਨਾਕ ਇਹ ਵੀ ਹੈ ਕਿ ਸਾਡੇ ਜਿਹੜੇ ਇਹ ਨੌਜਵਾਨ ਭਾਰਤ ਦੇ, ਉਹਨਾਂ ਤੇ ਹੱਥ ਕੜੀਆਂ ਲਾਈਆਂ ਹੋਈਆਂ ਸੀ, ਬੇੜੀਆਂ 'ਚ ਬੰਨ੍ਹ ਕੇ ਉਹਨਾਂ ਨੂੰ ਇੱਕ ਫੌਜੀ ਜਹਾਜ਼, ਜੰਗੀ ਜਹਾਜ਼ ਦੇ ਵਿੱਚ ਭਾਰਤ ਭੇਜਿਆ ਗਿਆ। ਔਰ ਇਹ ਗੱਲ ਵੱਖਰੀ ਹੈ ਕਿ ਭਾਰਤੀ ਮੀਡੀਆ ਨੂੰ ਦੂਰ ਰੱਖਿਆ ਗਿਆ। ਇਹ ਵੀ ਗੱਲ ਇੱਕ ਵੱਖਰਾ ਸਵਾਲ ਪੈਦਾ ਕਰਦੀ ਹੈ ਕਿ ਅੰਮ੍ਰਿਤਸਰ ਹੀ ਕਿਉਂ ਉਤਾਰਿਆ ਗਿਆ ਇਹ ਜਹਾਜ਼। ਇਹ ਸਾਰੀਆਂ ਗੱਲਾਂ ਆਪਾਂ ਕਰਨੀਆਂ ਨੇ ਕਿ ਕਿੱਥੇ ਕਿੱਥੇ ਭਾਰਤੀ ਡਿਪਲੋਮੇਸੀ ਫੇਲ ਹੋਈ ਹੈ, ਕਿਉਂਕਿ ਜਿਹੜਾ U S secretary of state ਹੈ ਉਹਦੇ ਨਾਲ ਮਾਰਕੋ ਰੂਬੀਓ ਹੈ ਉਹ, ਉਹਦੇ ਨਾਲ ਵਿਦੇਸ਼ ਮੰਤਰੀ ਐਸ ਜੈਸ਼ੰਕਰ ਦੀ ਮੁਲਾਕਾਤ ਹੋਈ ਸੀ। ਉਹਦੇ ਵਿੱਚ ਕੀ ਹੋਇਆ ਕਿ ਇੰਨਾ ਬੁਰੀ ਤਰੀਕੇ ਨਾਲ ਯਾਨੀ ਭਾਰਤ ਵਰਗੇ ਦੇਸ਼ ਨੂੰ ਜ਼ਲੀਲ ਕੀਤਾ ਗਿਆ ਤੇ ਮੋਦੀ ਸਾਹਿਬ ਵੀ ਚੁੱਪ, ਮੋਦੀ ਸਾਹਿਬ ਤਾਂ ਚੁੱਪ ਹੀ ਨੇ। ਜਦੋਂ ਇਹ ਜਲਾਲਤ ਹੋ ਰਹੀ ਸੀ, ਜਦੋਂ ਜਹਾਜ਼ ਇੱਥੇ ਉਤਰਿਆ ਸੀ, ਮੋਦੀ ਸਾਹਿਬ ਤਾਂ ਮਹਾਕੁੰਭ ਚ ਡੁਬਕੀ ਲਾ ਰਹੇ ਸੀ ਔਰ ਜਿਹੜਾ ਟਰੰਪ ਹੈ ਉਹ ਦੁਨੀਆ ਨੂੰ ਸੰਦੇਸ਼ ਦੇ ਰਿਹਾ ਸੀ ਕਿ ਇਹ ਇਹ ਨਾ ਸਮਝਿਓ ਕਿ ਮੈਂ ਛੋਟੇ ਛੋਟੇ ਦੇਸ਼ਾਂ ਤੇ ਆਪਦੀ ਜਿਹੜੀ ਹੈ ਗੁੰਡਾਗਰਦੀ ਕਰ ਰਿਹਾ। ਉਹ ਤਾਂ ਗਵਾਟੇਮਾਲਾ, ਹੋਂਡੂਰਾਸ, ਇਕਵਾਡੋਰ, ਪੇਰੂ, ਇਹ ਜਿਹੜੇ ਦੇਸ਼ ਸੀ ਉਹਨਾਂ ਦੀ ਕਤਾਰ 'ਚ ਖੜਾ ਕਰਤਾ ਜਿਹੜਾ ਭਾਰਤ ਨੂੰ। ਹੁਣ ਪੇਰੂ ਵਰਗੇ ਦੇਸ਼ ਦਾ ਕੀ ਮੁਕਾਬਲਾ ਭਾਰਤ ਦਾ? ਸਾਡੇ ਤਾਂ ਇੱਕ ਸ਼ਹਿਰ ਜਿੰਨੀ ਉਹਨਾਂ ਦੀ ਆਬਾਦੀ ਹੈ। ਲੇਕਿਨ ਝੋਲੀ ਚੁੱਕ ਮੀਡੀਆ ਤਾਂ ਕਹਿ ਰਿਹਾ ਜੀ ਇਹ ਪੰਜਵਾਂ ਦੇਸ਼ ਹੈ, ਕੋਈ ਨਵੀਂ ਗੱਲ ਨਹੀਂ। ਯਾਨੀ ਹਾਲ ਇਹ ਹੈ ਕਿ ਤੁਸੀਂ ਕਿਹੜੀ ਕਿਹੜੀ ਗੱਲ ਲੋਕਾਂ ਤੋਂ ਲੁਕਾਉਣੀ ਚਾਹੁੰਦੇ ਹੋ। ਖੈਰ, ਇੱਕ ਸੌ ਚਾਰ ਭਾਰਤੀ ਅੱਜ ਆਏ, ਸੀ ਸਤਾਰਾਂ ਯੂ ਐਸ ਮਿਲਟਰੀ ਦਾ ਜਹਾਜ਼ ਇਹ ਉਤਰਿਆ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੇ ਦੋ ਵਜੇ ਬਾਅਦ ਦੁਪਹਿਰ, ਤੇ ਜਿਹੜੇ ਬੰਦੇ ਆਏ ਉਹਨਾਂ ਦੇ ਵਿੱਚ ਬੱਤੀ ਪੰਜਾਬ ਦੇ ਜਾਂ ਤੀਹ ਪੰਜਾਬ ਦੇ ਗੱਲ, ਦੋ ਚੰਡੀਗੜ੍ਹ ਦੇ। ਪੰਜਾਬ ਜੇ ਨੂੰ ਜੇ ਚੰਡੀਗੜ੍ਹ ਨਾਲ ਮਿਲਾ ਕੇ ਦੇਖੀਏ ਤਾਂ ਬੱਤੀ, ਹਰਿਆਣਾ ਦੇ ਤੇਤੀ ਇਹ ਸੀ, ਬਾਕੀ ਗੁਜਰਾਤ ਤੇ ਹੋਰ ਸਟੇਟਾਂ ਦੇ ਸੀ। ਇਹਨਾਂ 'ਚ ਅੱਠ ਤੋਂ ਲੈ ਕੇ ਦਸ ਸਾਲ ਦੇ ਬੱਚੇ ਵੀ ਸੀ, ਪਰਿਵਾਰ ਵੀ ਸੀ, ਜਾਂ ਇਉਂ ਕਹੀਏ ਇਹਦੇ ਵਿੱਚ ਉਨਾਸੀ ਜਿਹੜੇ ਸੀ ਉਹ ਪੁਰਸ਼ ਸੀ, ਪੱਚੀ ਔਰਤਾਂ ਸੀ ਔਰ ਬਾਰਾਂ ਨਾਬਾਲਗ ਸੀ ਜਿਨ੍ਹਾਂ ਦਾ ਮੈਂ ਜ਼ਿਕਰ ਕਰ ਰਿਹਾ, ਬੱਚੇ ਵੀ ਸੀ। ਸੋ ਇਹ ਆਏ ਏਅਰਪੋਰਟ ਤੇ, ਏਅਰਪੋਰਟ ਤੇ ਹੈਲਪ ਡੈਸਕ ਲੱਗੀ ਹੋਈ ਸੀ ਔਰ ਉਹਨਾਂ ਦੇ ਨਾਲ ਜਿਹੜੀ ਹੈ ਉਹਨਾਂ ਦਾ ਡਾਟਾ, ਉਹਨਾਂ ਦਾ ਕਾਰਡ, ਉਹਨਾਂ ਦੀ ਵੈਰੀਫਿਕੇਸ਼ਨ ਉੱਥੇ ਹੋਈ। ਭਾਵੇਂ ਕਿ ਇਹਨਾਂ 'ਚ ਕੋਈ ਵੱਡਾ ਅਪਰਾਧੀ ਨਹੀਂ, ਅਪਰਾਧ ਤਾਂ ਇਹਨਾਂ ਨੇ ਜੇ ਕੀਤਾ ਹੁੰਦਾ ਉੱਥੇ ਜੇਲ੍ਹ 'ਚ, ਅਮਰੀਕਾ ਤੋਂ ਇੱਥੇ ਕਿਉਂ ਲੈ ਕੇ ਆਉਂਦੇ? ਅਮਰੀਕਾ ਦੀ ਨਿਗਾਹ 'ਚ ਉਹ ਅਪਰਾਧੀ ਹੋ ਸਕਦੇ ਨੇ, ਲੇਕਿਨ ਸਾਡੇ ਲਈ ਤਾਂ ਅਪਰਾਧੀ ਨਹੀਂ। ਲੇ ਪਰ ਭਾਰਤ ਦੀ ਤੁਸੀਂ ਕਹੋਗੇ ਜੀ ਫੇਰ ਉਹ ਤਾਂ ਗਏ ਇਲੀਗਲ ਨੇ, ਬਿਲਕੁਲ ਇਲੀਗਲ ਗਏ ਨੇ, ਤੇ ਫਿਰ ਕਿਹਦੀ ਜਵਾਬ ਕਿਉਂ ਗਏ ਨੇ? ਜੇ ਸਰਕਾਰਾਂ ਰੁਜ਼ਗਾਰ ਇੱਥੇ ਦਿੰਦੀਆਂ ਤਾਂ ਉੱਥੇ ਕਿਉਂ ਜਾਂਦੇ? ਰਾਜ ਸਭਾ 'ਚ ਬਿਕਰਮਜੀਤ ਸਿੰਘ ਸਾਹਨੀ ਨੇ ਕੱਲ੍ਹ ਇੱਕ ਮਸਲਾ ਉਠਾਇਆ ਕਿ ਇੱਥੇ ਤਾਂ ਹਾਲ ਇਹ ਹੈ ਕਿ ਆਈ I T ਦੇ ਪੜ੍ਹੇ ਹੋਏ ਲੋਕ ਵੀ ਉਹਨਾਂ ਨੂੰ ਸੈਂਤੀ ਪਰਸੈਂਟ ਨੂੰ ਨੌਕਰੀ ਮਿਲੀ ਹੈ, ਬਾਕੀ ਜਿਹੜੇ ਤਿਹੱਤਰ ਪਰਸੈਂਟ ਤਰੇਹਠ ਪਰਸੈਂਟ ਨੇ ਉਹ ਬੇਰੁਜ਼ਗਾਰ ਨੇ। ਜੇ ਇੰਨੇ ਪੜ੍ਹੇ ਲਿਖੇ ਲੋਕਾਂ ਦਾ ਇਹ ਹਾਲ ਹੈ ਸਾਡੇ ਦੇਸ਼ ਦੇ ਵਿੱਚ, ਤੇ ਫਿਰ ਉਹ ਜਾਂਦੇ ਨੇ। ਇਹ ਠੀਕ ਹੈ, ਮੰਨ ਲਿਆ ਵੀ ਉਹ ਇਲੀਗਲ ਚਲੇ ਗਏ, ਪਰ ਉਹਨਾਂ ਨੇ ਇਸ ਤੋਂ ਬਿਨਾਂ ਤਾਂ ਨਹੀਂ ਕੋਈ, ਉਹਨਾਂ ਦੀ ਨਿਗਾਹ 'ਚ ਅਪਰਾਧੀ ਹੋ ਸਕਦੇ ਨੇ। ਤੁਸੀਂ ਤਾਂ ਨਾ ਤਾਂ ਉਹਨਾਂ ਨੂੰ ਰੁਜ਼ਗਾਰ ਦਿੱਤਾ, ਨਾ ਹੀ ਤੁਸੀਂ ਜਿਹੜੇ ਏਜੰਟਾਂ ਨੇ ਉਹਨਾਂ ਨੂੰ ਜਿਹੜਾ ਹੈ ਲਿਓਰ ਕਰਕੇ ਡੌਂਕੀ ਰਾਹੀਂ ਭੇਜਿਆ, ਠੱਗੀ ਮਾਰੀ ਉਹਨਾਂ ਨਾਲ, ਉਹਨਾਂ ਤੇ ਸ਼ਿਕੰਜਾ ਕੱਸਿਆ, ਤੇ ਤੁਸੀਂ ਵੀ ਉਹਨਾਂ ਨਾਲ ਇਹੀ ਅਪਰਾਧੀਆਂ ਨਾਲ ਵਿਵਹਾਰ ਕਰੋਗੇ।
ਤੇ ਮੈਂ ਸਮਝਦਾ ਇਸ ਤੋਂ ਪਹਿਲਾਂ ਸਾਨੂੰ ਕੋਲੰਬੀਆ ਵੱਲ ਦੇਖਣਾ ਚਾਹੀਦਾ। ਕੋਲੰਬੀਆ ਦੇ ਰਾਸ਼ਟਰਪਤੀ ਨੇ ਜਦੋਂ ਕਿਹਾ ਨਾ, ਉਹਨਾਂ ਨੇ ਵਿਰੋਧ ਕੀਤਾ ਤੇ ਇਹਨੇ ਦਬਕਾ ਮਾਰਿਆ, ਜਿਵੇਂ ਟਰੰਪ ਕਰਦਾ, ਪਹਿਲਾਂ ਦਬਕੇ ਮਾਰਦਾ, ਆ ਦਬਕੇ ਮਾਰਿਆ ਸੀ, ਪੱਚੀ ਪਰਸੈਂਟ ਪਿੱਛੋਂ ਵਾਪਸ ਲੈ ਲਿਆ ਸੀ। ਸੋ ਟਰੰਪ ਦੇ ਦਬਕੇ ਤੋਂ ਬਾਅਦ ਉਹ ਕਹਿੰਦੇ ਠੀਕ ਹੈ ਲੈ ਲਾਂਗੇ, ਪਰ ਅਸੀਂ ਆਪਦਾ ਜਹਾਜ਼ ਭੇਜਾਂਗੇ, ਤੁਹਾਡੇ ਜਹਾਜ਼ 'ਚ ਨਹੀਂ, ਅਸੀਂ ਨਹੀਂ ਕੋਈ ਜੰਗੀ ਜਹਾਜ਼ ਉਤਰਨ ਦੇਣਾ ਆਪਣੇ ਦੇਸ਼ ਦੇ ਵਿੱਚ। ਉਹਨਾਂ ਨੇ ਆਪਦਾ ਜਹਾਜ਼ ਭੇਜਿਆ ਕੋਲੰਬੋ ਵਾਲਿਆਂ ਨੇ। ਔਰ ਇਕੱਲਾ ਹੀ ਨਹੀਂ, ਉਹਨਾਂ ਦੇ ਰਾਸ਼ਟਰਪਤੀ ਪੈਟਰੋ ਨੇ ਇਹ ਵੀ ਕਿਹਾ ਕਿ ਤੁਸੀਂ ਆਪਣੇ ਫੇਸਬੁੱਕ ਤੇ ਕਿਹਾ ਕਿ ਤੁਸੀਂ ਹੁਣ ਉਸ ਦੇਸ਼ 'ਚ ਆ ਰਹੇ ਹੋ ਜਿੱਥੇ ਲੋਕ ਤੁਹਾਨੂੰ ਪਿਆਰ ਕਰਦੇ ਨੇ, ਹੁਣ ਅਸੀਂ ਤੁਹਾਡੇ ਮੁੜ ਵਸੇਬੇ ਲਈ ਕੰਮ ਕਰਾਂਗੇ। ਇਹ ਨਹੀਂ ਕਿ ਉਹਨਾਂ ਨੇ ਮੋਦੀ ਸਾਹਿਬ ਵਾਂਗੂ ਚੁੱਪ ਨਹੀਂ ਰਹੇ, ਡੁਬਕੀ ਨਹੀਂ ਲਾਈ ਕਿ ਜਦੋਂ ਉਹ ਆਉਂਦੇ ਨੇ। ਕੋਲੰਬੀਆ ਨੇ ਘੱਟੋ ਘੱਟ ਉਹਨਾਂ ਤੇ ਹੱਥਕੜੀਆਂ ਲਾ ਕੇ ਇੱਕ ਦੂਜੇ ਦੇਸ਼ ਦਾ ਜੰਗੀ ਜਹਾਜ਼ ਆਪਣੀ ਧਰਤੀ ਤੇ ਨਹੀਂ ਉਤਾਰਿਆ, ਤੇ ਆਪਾਂ ਨੂੰ ਉੱਥੋਂ ਕੁਛ ਸਬਕ ਲੈਣਾ ਚਾਹੀਦਾ। ਅਸੀਂ ਅਸੀਂ ਤਾਂ ਕੀ ਕੀਤਾ, ਸਾਡੇ ਜੈ ਸ਼ੰਕਰ ਨੇ ਫਿਰ ਕਾਹਦੀ ਮੁਲਾਕਾਤ ਕੀਤੀ? ਜਿਹੜੇ ਅਠਾਰਾਂ ਹਜ਼ਾਰ ਤੁਸੀਂ ਲੈ ਕੇ ਆਉਣੇ ਨੇ। ਇੱਕ ਹੋਰ ਵੀ ਗੱਲ ਹੈ, ਜਿਹੜਾ ਇਹ ਜਹਾਜ਼ ਦਾ ਖਰਚਾ ਛੇ ਕਰੋੜ, ਜੇ ਵੈਸੇ ਵੀ ਤੁਸੀਂ ਆਪਦੇ ਜਹਾਜ਼ 'ਚ ਲੈ ਕੇ ਆਉਂਦੇ ਇੱਕ ਕਰੋੜ ਤੋਂ ਵੱਧ ਖਰਚਾ ਨਹੀਂ ਹੋਣਾ ਸੀ। ਖਰਚਾ ਵੀ ਜ਼ਿਆਦਾ, ਬੇਇੱਜ਼ਤੀ ਵੀ ਦੇਸ਼ ਦੀ ਬਹੁਤ ਜ਼ਿਆਦਾ, ਔਰ ਜਿਨ੍ਹਾਂ ਦੇ ਹੱਥਕੜੀਆਂ ਲਾਈਆਂ ਉਹਨਾਂ ਦਾ ਹਾਲ ਦੇਖੋ। ਔਰ ਉਹਨਾਂ ਵਾਂਗੂ ਕਿਸੇ ਨੇ ਨਹੀਂ ਕਿਹਾ ਵੀ ਤੁਸੀਂ ਠੀਕ ਹੈ ਉੱਥੋਂ ਆ ਗਏ। ਹਾਲ ਤਾਂ ਇਹ ਹੈ, ਕਦੇ ਉਹਨਾਂ ਦੀ ਗੱਲ ਵੀ ਮੈਂ ਨਹੀਂ ਕਹਿੰਦਾ ਕਿ ਉਹਨਾਂ ਨੇ ਠੀਕ ਗੱਲ ਕੀਤੀ, ਪਰ ਉਹਨਾਂ ਦਾ ਕਦੇ ਹਾਲ ਦੇਖਿਆ? ਮੈਂ ਇੱਕ ਪ੍ਰਦੀਪ ਦੇ ਘਰ ਦੀ ਵੀਡੀਓ ਦੇਖੀ ਜਿਹੜਾ ਅੱਜ ਆਇਆ ਇੱਥੋਂ ਮੋਹਾਲੀ ਦੇ ਨਾਲ ਹੈ, ਜਲੋਟਾ ਪਿੰਡ ਹੈ। ਉਹਦਾ ਹਾਲ ਇਹ ਹੈ ਕਿ ਬਿਆਲੀ ਲੱਖ ਰੁਪਈਆ ਲਾ ਕੇ ਉਹ ਗਿਆ ਸੀ, ਹਾਲੇ ਨੌ ਮਹੀਨੇ ਪਹਿਲਾਂ ਹੀ ਗਿਆ ਸੀ। ਔਰ ਘਰ ਉਹਦਾ ਇੰਨਾ ਮਾੜੀ ਹਾਲਤ ਹੈ, ਇਹ ਜਿਹੜੇ ਸਤੀਰਾਂ ਵਾਲਾ ਬਲੀਆਂ ਵਾਲਾ ਘਰ ਹੈ, ਇੱਟਾਂ ਦੀ ਛੱਤ ਹੈ, ਉਹ ਵੀ ਚੋਣ ਵਾਲੀ। ਤੇ ਉਹ ਬੰਦਾ ਹੁਣ ਬਿਆਲੀ ਲੱਖ ਰੁਪਈਆ ਕਰਜ਼ਾ ਲਿਆ, ਵਾਪਸ ਆ ਗਿਆ। ਹੁਣ ਕਸੂਰ ਕਿਹਦਾ? ਕਦੇ ਸੋਚਿਆ ਕਿਉਂ ਲੋਕ ਉੱਧਰ ਨੂੰ ਜਾਂਦੇ ਨੇ? ਬਹੁਤ ਸਾਰੇ ਸਵਾਲ ਨੇ ਸਾਡੇ ਸਿਸਟਮ ਦੇ ਸਾਹਮਣੇ। ਇਹ ਜਹਾਜ਼ ਜਿਹੜੇ ਭੇਜਦੇ ਨੇ ਡੌਂਕੀ ਲਾ ਕੇ, ਆਹ ਜਿਹੜੀਆਂ ਫਿਲਮਾਂ ਬਣੀਆਂ ਨੇ ਚੱਲ ਮੈਕਸੀ ਮੈਕਸੀਕੋ ਚੱਲੀਏ, ਉਹੀ ਕੁਝ ਤਾਂ ਦਿਖਾ ਰਹੇ ਨੇ। ਬਹੁਤ ਸਾਰੇ ਤਾਂ ਰਸਤੇ 'ਚ ਹੀ ਮਰ ਜਾਂਦੇ ਨੇ, ਕੁਝ ਮਾਰ ਦਿੰਦੇ ਨੇ, ਕੁਝ ਲੁੱਟ ਲੈਂਦੇ ਨੇ। ਜਿਹੜੇ ਪਹੁੰਚਦੇ ਨੇ ਉਹਨਾਂ ਨਾਲ ਇਹ ਹਾਲ ਹੁੰਦਾ, ਤੇ ਜਦੋਂ ਵਾਪਸ ਆਉਂਦੇ ਨੇ ਅਸੀਂ ਸਾਡੀ ਸਰਕਾਰ ਇਹ ਹਾਲ ਕਰਦੀ ਹੈ। ਮਤਲਬ ਇਹ ਤਾਂ ਸੋਸ਼ਲ ਮੀਡੀਆ ਹੈ, ਸਰਕਾਰ ਨੇ ਤਾਂ ਕੋਈ ਕਸਰ ਨਹੀਂ ਛੱਡੀ ਕਿ ਇਹ ਗੱਲ ਜਿਹੜੀ ਆ ਮੀਡੀਆ 'ਚ ਨਾ ਆਵੇ। ਉਹਨਾਂ ਨੇ ਤਾਂ ਮਤਲਬ ਮੀਡੀਆ ਨੂੰ ਨੇੜੇ ਨਹੀਂ ਆਉਣ ਦਿੱਤਾ, ਤਾਂ ਕਿ ਪਤਾ ਨਹੀਂ ਲੱਗ ਜਾਏ ਵੀ ਸਾਡੇ ਬੰਦੇ ਹੱਥਕੜੀਆਂ ਲਾ ਕੇ, ਬੇੜੀਆਂ ਲਾ ਕੇ ਉਸ ਜਹਾਜ਼ 'ਚ ਜਿੱਥੇ ਇੱਕੋ ਵਾਸ਼ਰੂਮ ਸੀ, ਇੱਕੋ ਟਾਇਲਟ ਸੀ, ਉੱਥੋਂ ਲੈ ਕੇ ਆਏ ਨੇ ਤੇ ਇੱਥੇ ਆ ਕੇ ਸਾਡਾ ਹਾਲ ਇਹ ਹੈ ਕਿ ਕੋਈ ਪੁੱਛ ਨਹੀਂ ਰਿਹਾ ਉਹਨਾਂ ਨੂੰ। ਉਹਨਾਂ ਨੂੰ ਅਪਰਾਧੀਆਂ ਵਾਂਗੂ ਤੁਸੀਂ ਡੀਲ ਕਰੋ ਤੇ ਜਵਾਬਦੇਹੀ ਤਾਂ ਸਰਕਾਰਾਂ ਦੀ ਵੀ ਹੈ ਨਾ। ਸਰਕਾਰਾਂ ਦੀ ਜਵਾਬਦੇਹੀ ਕਈ ਪੱਖਾਂ ਤੋਂ ਹੈ। ਇੱਕ ਤਾਂ ਇਹੀ ਵੱਡੀ ਪ- ਇਹੀ ਹੈ ਵੀ ਜਾ ਕਿਉਂ ਰਹੇ ਨੇ? ਜੇ ਤੁਸੀਂ ਉਹਨਾਂ ਦੇ ਮੁਤਾਬਕ ਨੌਕਰੀਆਂ ਦਿੱਤੀਆਂ ਹੁੰਦੀਆਂ, ਉੱਥੇ ਕਿਉਂ ਜਾਂਦੇ? ਜੇ ਤੁਸੀਂ ਆ ਜਿਹੜੇ ਏਜੰਟ ਨੇ, ਜਿਹੜੇ ਗਲਤ ਤਰੀਕੇ ਨਾਲ ਭੇਜਦੇ ਨੇ, ਇਹਨਾਂ ਦੇ ਸ਼ਿਕੰਜਾ ਕੱਸਿਆ ਹੁੰਦਾ, ਉੱਥੇ ਕਿਉਂ ਜਾਂਦੇ, ਕਿਉਂ ਫਸਦੇ, ਕਿਉਂ ਡੌਂਕੀ ਲਾਉਂਦੇ ਹੋ? ਤੇ ਜੇ ਤੁਸੀਂ ਤੁਹਾਡੀ ਡਿਪਲੋਮੇਸੀ ਠੀਕ ਹੁੰਦੀ, ਜੇ Jai Shankar U S Secretary of State ਨੂੰ ਕਹਦੇ ਕਿ ਜੀ ਇਹ ਠੀਕ ਹੈ, ਅਸੀਂ ਆਪਦੇ ਅਠਾਰਾਂ ਹਜ਼ਾਰ ਵਾਪਸ ਲੈਣੇ, ਪਰ ਅਸੀਂ ਆਪ ਲੈ ਕੇ ਆਵਾਂਗੇ, ਆ ਤੁਹਾਡਾ ਅਸੀਂ ਜੰਗੀ ਜਹਾਜ਼ ਨਹੀਂ ਉਤਰਨ ਦੇਣਾ, ਤੇ ਬਾਕੀਆਂ ਨੇ ਵੀ ਤਾਂ ਕ- ਕੀਤਾ। ਜੇ ਕੋਲੰਬੀਆ ਨਾਲ ਤਾਂ ਨਹੀਂ ਮ- ਮਾੜਾ, ਊਂ ਤਾਂ ਕਹਿੰਦੇ ਜੀ ਅਸੀਂ ਪੰਜਵੀਂ ਅਰਥ ਵਿਵਸਥਾ, ਬੜੀ ਜਲਦੀ ਅਸੀਂ ਤੀਜੇ ਤੇ ਆ ਜਾਵਾਂਗੇ। ਆ ਜਿਹੜਾ ਮੋਦੀ ਤਾਂ ਵਿਸ਼ਵ ਗੁਰੂ ਹੈ, ਤੇ ਜਿਹੜਾ ਮੋਦੀ ਇਹ ਲਿਖਦਾ ਹੈ ਕਿ ਟਰੰਪ ਮੇਰਾ ਮਿੱਤਰ ਹੈ, ਮੈਨੂੰ ਆਪਦੇ ਮਿੱਤਰ ਦੇ ਦੁਬਾਰਾ ਜਿਹੜਾ ਪ੍ਰੈਜ਼ੀਡੈਂਟ ਬਣਨ ਤੇ ਬੜੀ ਖੁਸ਼ੀ ਹੋਈ, ਮੈਂ ਵਧਾਈ ਦਿੱਤੀ। ਹੁਣ ਜਾ ਵੀ ਰਹੇ ਨੇ ਬਾਰਾਂ ਤੇਰਾਂ, ਕੋਈ ਪ੍ਰੋਟੈਸਟ ਤੇ ਤੁਸੀਂ ਇੱਕ ਲਫ਼ਜ਼ ਤਾਂ ਬੋਲੇ ਨਹੀਂ ਵੀ ਤੁਹਾਡਾ ਇੰਨਾ ਬੁਰੀ ਤਰੀਕੇ ਨਾਲ ਬੇਇੱਜ਼ਤੀ ਕੀਤੀ ਹੈ ਉਹਨਾਂ ਨੇ, ਤੁਸੀਂ ਕਿਤੇ ਬੋਲੇ ਹੋ? ਤੁਸੀਂ ਕਹਿ ਦਿੰਦੇ ਵੀ ਨਹੀਂ ਆਉਂਦੇ। ਮਤਲਬ ਇਹ ਇੱਕ ਬਰਾਬਰੀ ਦਾ ਜੇ ਕੋਈ ਕਹੋ ਕਿ ਜੇ ਦੇਸ਼ ਨੂੰ ਉਹਨੇ ਬਰਾਬਰੀ ਦਾ ਸਮਝਿਆ ਟਰੰਪ ਨੇ ਕਿ ਜੀ ਭਾਰਤ ਨੂੰ ਮੈਂ ਬਹੁਤ ਇੱਜ਼ਤ ਦਿੰਦਾ ਤੇ ਮੋਦੀ ਮੇਰਾ ਮਿੱਤਰ ਹੈ, ਤਾਂ ਇਹ ਹਾਲ ਨਾ ਹੁੰਦਾ। ਤੇ ਮਿ- ਜ਼ਿਆਦਾ ਮਿੱਤਰਤਾ ਤਾਂ ਉਹ ਹੁੰਦੀ ਜਦੋਂ ਡਾਕਟਰ ਮਨਮੋਹਨ ਸਿੰਘ ਸੀ, ਜਦੋਂ ਬਰਾਕ ਓਬਾਮਾ ਕਹਿੰਦਾ, ਜਦੋਂ ਡਾਕਟਰ ਮਨਮੋਹਨ ਸਿੰਘ ਬੋਲਦਾ ਹੈ, ਸਾਰੀ ਦੁਨੀਆ ਸੁਣਦੀ ਹੈ। ਤੇ ਹੱਥ ਹੁਣ ਇਹਨਾਂ ਨੂੰ ਸੱਦਾ ਦਿੱਤਾ ਵੀ ਤੇਰਾਂ ਨੂੰ ਆ ਜਾਓ ਤੁਸੀਂ, ਮੀਟਿੰਗ ਵੀ ਕਰਾਂਗੇ, ਲੇਕਿਨ ਉਦੋਂ ਪਹਿਲਾਂ ਕੁਝ ਕਰਕੇ ਦਿਖਾਤਾ। ਤੇ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਹੈ ਸਾਡੇ ਸਾਹਮਣੇ ਕਿ ਚੱਲ ਕੀ ਰਿਹਾ। ਜੇ ਸਾਡਾ ਜਿਵੇਂ ਜਰੋਟ ਪਿੰਡਾਂ ਦਾ ਮੈਂ ਪ੍ਰਦੀਪ ਦੀ ਐਗਜ਼ਾਮਪਲ ਦਿੱਤੀ ਹੈ, ਬਾਕੀ ਵੀ ਇਹੋ ਜਿਹੇ ਹੋਣੇ ਨੇ, ਉਹ ਵੀ ਐਂ ਡੌਂਕੀਆਂ ਲੈ ਕੇ ਏਜੰਟਾਂ ਨੂੰ ਪੈਸੇ ਦੇ ਕੇ ਗਏ ਨੇ। ਇਹਦਾ ਮਤਲਬ ਏਜੰਟ ਜਿਹੜੇ ਕੰਮ ਕਰਦੇ ਨੇ ਉਹਨਾਂ 'ਚ ਰੋਕਣ ਦੀ ਵੀ ਜ਼ਿੰਮੇਵਾਰੀ ਸਰਕਾਰ ਦੀ, ਰੁਜ਼ਗਾਰ ਦੇਣ ਦੀ ਵੀ ਜ਼ਿੰਮੇਵਾਰੀ ਸਰਕਾਰ ਦੀ, ਔਰ ਜੇ ਨਹੀਂ ਵੀ ਚਲੋ ਆ ਗਏ ਫਿਰ ਵੀ ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਨੂੰ ਕਿਸ ਤਰੀਕੇ ਨਾਲ ਲੈ ਕੇ ਆਉਣਾ, ਹੱਥਕੜੀਆਂ ਲੈ ਕੇ। ਤੁਹਾਡੀ ਨਿਗਾਹ 'ਚ ਵੀ ਉਹੀ ਨੇ। ਮੈਨੂੰ ਲੱਗਦਾ ਹੈ ਕਿ ਇੱਥੇ ਜਿਹੜਾ ਹੈ ਸਾਡੀ ਡਿਪਲੋਮੇਸੀ ਵੀ ਫੇਲ ਹੋਈ ਹੈ। ਇੱਥੇ ਮੋਦੀ ਸਾਹਿਬ ਨੂੰ ਉਹਨਾਂ ਦੇ ਪਰਮ ਮਿੱਤਰ ਟਰੰਪ ਨੇ ਪਤਾ ਨਹੀਂ ਕੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਬੇਇੱਜ਼ਤੀ ਸਾਡੇ ਦੇਸ਼ ਦੀ ਤਾਂ ਇਸ ਗੱਲੋਂ ਹੀ ਹੋ ਗਈ ਕਿ ਇੱਕ ਤਾਂ ਬਰਾਬਰ ਨਹੀਂ ਮੰਨਿਆ ਤੇ ਦੂਜਾ ਜਿਹੜਾ ਹੈ ਉਸਨੇ ਜਿਸ ਤਰੀਕੇ ਨਾਲ ਅ, ਜੰਗੀ ਜਹਾਜ਼ ਇੱਥੇ ਉਤਾਰਿਆ, ਉਹ ਵੀ ਇੱਕ ਦੇਸ਼ ਲਈ ਤਾਂ, ਇੱਕ ਡੈਮੋਕ੍ਰੇਸੀ ਲਈ ਤਾਂ ਜਿਹੜਾ ਹੈ ਵੱਡਾ ਅਹ, ਇੱਕ ਸ਼ਰਮਨਾਕ ਗੱਲ ਹੈ। ਦੂਜੇ ਪਾਸੇ ਆਪਾਂ ਇਹ ਗੱਲ ਜ਼ਰੂਰ ਕਹੀਏ ਕਿ ਸਾਡੇ ਦੇਸ਼ ਨੇ ਕਰਨਾ ਕੀ ਚਾਹੁੰਦੇ ਆ? ਸਾਡਾ ਝੋਲੀ ਚੁੱਕ ਮੀਡੀਆ ਚੁੱਪ ਕਿਉਂ ਹੈ? ਅੰਮ੍ਰਿਤਸਰ 'ਚ ਕਿਉਂ ਹੈ? ਦਿੱਲੀ 'ਚ ਕਿਉਂ ਨਹੀਂ? ਕਿ ਦਿੱਲੀ ਦੀ ਇਲੈਕਸ਼ਨ ਹੈ? ਕੀ ਇਹ ਹੈ ਕਿ ਇਲੈਕਸ਼ਨ ਦੇ ਦੌਰਾਨ ਰੌਲਾ ਨਾ ਪੈ ਜੇ, ਸਾਰੀ ਦੁਨੀਆ 'ਚ ਨਾ ਗੱਲ ਚਲੀ ਜਾਵੇ, ਮੀਡੀਆ ਉੱਥੇ ਜ਼ਿਆਦਾ ਹੈ ਇਸ ਕਰਕੇ ਨਾ ਹੋਵੇ? ਕਾਰਨ ਕੀ ਹੈ ਕਿ ਮੀਡੀਆ ਤੋਂ ਲੁਕਾਉਣਾ ਚਾਹੁੰਦੇ ਸੀ? ਤੇ ਇੱਥੇ ਤਾਂ ਵੈਸੇ ਤਾਂ ਮੀਡੀਆ ਤੋਂ ਲੁਕਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਜਿਹੜੀਆਂ ਵੀਡੀਓ ਕੁਝ ਬਾਹਰ ਆਈਆਂ ਨੇ, ਇਹ ਤਾਂ ਬ- ਜਿਹੜੀਆਂ ਅਹ, ਮੁੰਡਿਆਂ ਨੇ ਬਣਾ ਕੇ ਭੇਜੀਆਂ ਨੇ, ਉਹ ਅਦਰਵਾਈਜ਼ ਜਿਹੜਾ ਦੇਸ਼ ਦੇ ਮੀਡੀਆ ਨੂੰ ਤਾਂ ਨੇੜੇ ਨਹੀਂ ਆਉਣ ਦਿੱਤਾ। ਜਿਹੜੀ ਅਸੀਂ ਹਾਲ ਕੀ ਕਰ ਰਹੇ ਹਾਂ, ਅਸੀਂ ਬ- ਜਿਹੜੀ ਇਹ ਇਨਫੋਰਮੇਸ਼ਨ ਵੀ ਲੁਕੋ ਰਹੇ ਹਾਂ ਵੀ ਇਹ ਇਸ ਤਰ੍ਹਾਂ ਦਾ ਹੋਵੇ ਜੋ ਕੁਝ ਸਾਡੇ ਨਾਲ ਹੋਇਆ। ਸੋ ਮਾੜਾ ਹੋਇਆ ਜੋ ਵੀ ਹੋਇਆ, ਹੋਣਾ ਤਾਂ ਨਹੀਂ ਚਾਹੀਦਾ ਸੀ। ਟਰੰਪ ਨੇ ਜਿਹੜਾ ਵੱਡਾ ਝਟਕਾ ਦਿੱਤਾ ਹੈ, ਇਹ ਦੇਸ਼ ਦੀ ਬੇਇੱਜ਼ਤੀ ਦਾ ਸਵਾਲ ਹੈ। ਜੋ ਮਰਜ਼ੀ ਝੋਲੀ ਚੁੱਕ ਮੀਡੀਆ ਕਹੀ ਚੱਲੇ, ਸੱਚ ਤਾਂ ਮੈਨੂੰ ਇਹੀ ਲੱਗਦਾ ਹੈ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ ਜੋ ਅੱਜ ਹੋਇਆ। ਅੱਜ ਨਹੀਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।